Ready, start. ਸਰਕਾਰ ਇਹ ਮਹਿਸੂਸ ਕਰਦੀ ਹੈ ਕਿ ਭ੍ਰਿਸ਼ਟਾਚਾਰ ਜਿਸ ਰਫ਼ਤਾਰ ਨਾਲ ਘੱਟ ਹੋਣਾ ਚਾਹੀਦਾ ਹੈ, ਨਹੀਂ ਹੋ ਰਿਹਾ। ਡੰਡੀ। ਸਰਕਾਰ ਇਸ ਨੂੰ ਗੰਭੀਰ ਮਾਮਲਾ ਮੰਨਦੇ ਹੋਏ ਸਖਤੀ ਨਾਲ ਰੋਕਣਾ ਆਪਣਾ ਪਰਮ ਕਰਤੱਵ ਸਮਝਦੀ ਹੈ। ਡੰਡੀ। ਅਸਲ ਵਿੱਚ ਇਸ ਬੁਰਾਈ ਨੂੰ ਖਤਮ ਕਰਨ ਵਿੱਚ ਜਿੱਥੇ ਹਰ ਸ਼ਹਿਰੀ ਦੇ ਸਹਿਯੋਗ ਦੀ ਲੋੜ ਹੈ, ਉੱਥੇ ਹਰ ਅਧਿਕਾਰੀ ਅਤੇ ਸਰਕਾਰੀ ਕਰਮਚਾਰੀ ਨੂੰ ਆਪਣੇ ਫਰਜ਼ ਦੇ ਤੌਰ 'ਤੇ ਅਗਾਂਹ ਵਧ ਕੇ ਨਿਡਰ ਤੇ ਨਿਰਪੱਖ ਹੋ ਕੇ ਸਰਕਾਰ ਦਾ ਹੱਥ ਵਟਾਉਣਾ ਚਾਹੀਦਾ ਹੈ। ਡੰਡੀ। ਇਸ ਦ੍ਰਿਸ਼ਟੀਕੋਣ ਅਨੁਸਾਰ ਅਤੇ ਮਸਲੇ ਦੀ ਉੱਚ ਮਹੱਤਤਾ ਦੇ ਸਨਮੁਖ ਸਰਕਾਰ ਚਾਹੁੰਦੀ ਹੈ ਕਿ ਆਪ ਆਪਣੇ ਅਧੀਨ ਕੰਮ ਕਰ ਰਹੇ ਸਮੂਹ ਕਰਮਚਾਰੀਆਂ ਦੀ ਨਿੱਜੀ ਜਾਂ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ, ਭਾਵੇਂ ਉਹ ਸਰਕਾਰੀ ਸੇਵਾ ਵਿੱਚ ਨਾ ਹੋਣ, ਦੇ ਨਾਂ 'ਤੇ ਪ੍ਰਾਪਤ ਕੀਤੀ ਜਾਂ ਬਣਾਈ ਗਈ ਸੰਪਤੀ ਬਾਰੇ ਚੰਗੀ ਤਰ੍ਹਾਂ ਛਾਣਬੀਣ ਕਰੋ। ਡੰਡੀ। ਜੇਕਰ ਕਿਸੇ ਕਰਮਚਾਰੀ ਦੀ ਸੰਪਤੀ ਉਸ ਦੇ ਵਿੱਤ ਭਾਵ ਜਾਇਜ਼ ਆਮਦਨ ਪ੍ਰਣਾਲੀ ਤੋਂ ਵੱਧ ਹੋਵੇ, ਤਾਂ ਉਸ ਦੇ ਵਿਰੁੱਧ ਨਿਯਮਤ ਤੌਰ 'ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਡੰਡੀ। ਭ੍ਰਿਸ਼ਟਾਚਾਰ ਦੀ ਬੁਰਾਈ ਨੂੰ ਦੂਰ ਕਰਨ ਲਈ ਸਰਕਾਰ ਵਿਸ਼ੇਸ਼ ਉਪਰਾਲਾ ਕਰਨਾ ਚਾਹੁੰਦੀ ਹੈ। ਡੰਡੀ। ਇਸ ਲਈ ਆਪ ਸਭ ਆਪੋ ਆਪਣੇ ਅਧੀਨ ਕੰਮ ਕਰ ਰਹੇ ਕਰਮਚਾਰੀਆਂ ਦੀ ਨੇਕ ਨੀਤੀ ਬਾਰੇ ਵਿਸ਼ੇਸ਼ ਰਿਪੋਰਟ ਆਪੋ ਆਪਣੇ ਪ੍ਰਬੰਧਕੀ ਸਕੱਤਰ ਨੂੰ ਤੁਰੰਤ ਭੇਜਣ ਦੀ ਖੇਚਲ ਕਰੋ। ਡੰਡੀ। ਹਾਂਜੀ, ਸੈਕੰਡ ਪੈਰਾ ਲਿਖਾਂਗੇ। Ready, start. ਗੁਪਤ ਰਿਪੋਰਟ ਵਿੱਚ ਪ੍ਰਤੀਕੂਲ ਕਥਨਾਂ ਨੂੰ ਖਾਰਜ ਕਰਨ ਬਾਰੇ ਪ੍ਰਤੀ ਬੇਨਤੀ ਉੱਪਰ ਅੰਤਿਮ ਹੁਕਮ ਦੇਣ ਤੋਂ ਪਹਿਲਾਂ ਰਿਪੋਰਟ ਕਰਨ ਵਾਲੇ ਅਧਿਕਾਰੀ ਤੋਂ ਟਿੱਪਣੀ ਮੰਗੀ ਜਾਂਦੀ ਹੈ। ਡੰਡੀ। ਵੇਖਣ ਵਿੱਚ ਆਇਆ ਹੈ ਕਿ ਅਜਿਹੀ ਪ੍ਰਤੀ ਬੇਨਤੀ ਦੇ ਨਿਪਟਾਰੇ ਲਈ ਸਮੇਂ ਦੀ ਕੋਈ ਹੱਦ ਨਾ ਮਿਥੀ ਹੋਣ ਕਾਰਨ ਰਿਪੋਰਟ ਕਰਨ ਵਾਲੇ ਅਧਿਕਾਰੀ ਸਮੇਂ ਸਿਰ ਆਪਣੀ ਟਿੱਪਣੀ ਨਹੀਂ ਭੇਜਦੇ।
ਅਤੇ ਇਸ ਤਰ੍ਹਾਂ ਅਜਿਹੇ ਮਾਮਲੇ ਯੋਗ ਸਮੇਂ ਅੰਦਰ ਨਹੀਂ ਨਜਿੱਠੇ ਜਾਂਦੇ ਡੰਡੇ। ਇਸ ਦੇ ਫਲਸਰੂਪ ਕਈ ਹੋਰ ਸੰਬੰਧਿਤ ਮਾਮਲੇ, ਜਿਵੇਂ ਕਿ ਤਰੱਕੀ, ਨਿਪੁੰਨਤਾ, ਰੋਕ ਪਾਰ ਕਰਨ ਅਤੇ ਡੈਪੂਟੇਸ਼ਨ ਆਦਿ, ਜਿਨ੍ਹਾਂ ਦੇ ਫੈਸਲੇ ਦਾ ਨਿਰਭਰ ਸਾਲਾਨਾ ਗੁਪਤ ਰਿਪੋਰਟ 'ਤੇ ਹੁੰਦਾ ਹੈ, ਦੇ ਨਿਪਟਾਰੇ ਵਿੱਚ ਬਹੁਤ ਦੇਰ ਹੋ ਜਾਂਦੀ ਹੈ ਡੰਡੇ। ਇਸ ਤੋਂ ਇਲਾਵਾ ਅਧਿਕਾਰੀਆਂ ਵੱਲੋਂ ਸਮੇਂ ਸਿਰ ਟਿੱਪਣੀ ਨਾ ਆਉਣ ਕਾਰਨ ਪ੍ਰਤੀਕੂਲ ਕਥਨ ਰਿਪੋਰਟ ਵਿੱਚ ਅੰਕਿਤ ਕਰਨ ਦਾ ਮਨੋਰਥ ਪੂਰਾ ਨਹੀਂ ਹੁੰਦਾ, ਕਿਉਂਕਿ ਪਿਛਲੇ ਸਾਲ ਦਾ ਕੇਸ ਨਜਿੱਠੇ ਜਾਣ ਤੋਂ ਪਹਿਲਾਂ ਹੀ ਅਗਲੇ ਸਾਲ ਦੀ ਰਿਪੋਰਟ ਵੀ ਲਿਖੀ ਜਾ ਚੁੱਕੀ ਹੁੰਦੀ ਹੈ ਡੰਡੇ। ਇਸ ਲੰਮੇ ਸਮੇਂ ਅੰਦਰ ਸੰਬੰਧਿਤ ਕਰਮਚਾਰੀ ਦੇ ਮਨ ਵਿੱਚ ਚਿੰਤਿਤ ਸਥਿਤੀ ਬਣੀ ਰਹਿੰਦੀ ਹੈ, ਜਿਹੜੀ ਪ੍ਰਬੰਧਕੀ ਤੌਰ 'ਤੇ ਉਚਿਤ ਨਹੀਂ ਡੰਡੇ। ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਇਹ ਫੈਸਲਾ ਕੀਤਾ ਗਿਆ ਹੈ ਕਿ ਅੱਗੋਂ ਤੋਂ ਪ੍ਰਤੀਕੂਲ ਕਥਨਾਂ ਸੰਬੰਧੀ ਪ੍ਰਤੀ ਬੇਨਤੀ 'ਤੇ ਅੰਤਿਮ ਫੈਸਲਾ 3 ਮਹੀਨੇ ਦੇ ਸਮੇਂ ਦੇ ਅੰਦਰ ਅੰਦਰ ਕਰ ਦਿੱਤਾ ਜਾਵੇ ਡੰਡੇ।